ਹਿਊਮਨ ਸੇਵਾ ਸਰਵਿਸ ਸੋਸਾਇਟੀ ਵੱਲੋਂ ਲਚਕਾਨੀ ਵਿਖੇ ਕਰਵਾਇਆ ਗਿਆ ਯੱਗ।
ਅੱਜ ਸਾਡੇ ਸਰਪੰਚ ਵੀ ਰਹੇ ਨੇ ਸਾਡੇ ਲਚਕਾਨੀ, ਕਰਮਜੀਤ ਸਿੰਘ ਲਚਕਾਨੀ, ਪੰਜਾਬ ਦੇ ਜੋ ਐਸਸੀ ਵਿੰਗ ਦੇ ਚੇਅਰਮੈਨ ਨੇ ਹਿਊਮਨ ਸਰਵਿਸ ਸੋਸਾਇਟੀ ਦੇ। ਤੇ ਅੱਜ ਭਗਵਾਨ ਵਾਲਮੀਕੀ ਜੀ ਮੰਦਿਰ, ਜੋ ਕਿ ਸਰਬੱਤ ਦੇ ਭਲੇ ਵਾਸਤੇ, ਜੋ ਕੁਦਰਤੀ ਆਫਤਾਵਾਂ ਜਾਂ ਕੁਝ ਚੱਲ ਰਿਹਾ ਹੈ, ਉਹਨਾਂ ਵਾਸਤੇ ਵੀ ਉਹਨਾਂ ਨੇ ਹਵਨ ਕਰਾਇਆ ਹੈ ਤੇ ਉਹ ਹਰ ਸਾਲ ਕਰਾਉਂਦੇ ਰਹਿੰਦੇ ਨੇ। ਇਹਨਾਂ ਦਾ ਬਹੁਤ ਅੱਛਾ ਉਪਰਾਲਾ, ਪਿੰਡ ਦੇ ਵਿੱਚ ਯੋਗਦਾਨ ਹੈ। ਤੇ ਅੱਜ ਭਗਵਾਨ ਜੀ ਵਾਲਮੀਕੀ ਦੇ ਆਸ਼ੀਰਵਾਦ ਲੈ ਕੇ ਸਾਡੇ ਸਾਰੀ ਟੀਮ ਹਿਊਮਨ ਸਰਵਿਸ ਸੋਸਾਇਟੀ ਦੀ, ਸੰਦੀਪ ਕੁਮਾਰ ਮੋਮੀ ਜੀ ਤੇ ਅਜੇ ਕੁਮਾਰ ਚੌਧਰੀ ਜੀ, ਪ੍ਰਿੰਸ ਲੰਗ ਜੀ ਤੇ ਹਰਮੇਸ਼ ਜੀ ਤੇ ਸਾਡੇ ਜਵਾਈ ਭਾਈ ਨੇ ਜੀ ਸਾਡੇ ਨਾਲ ਬੈਠੇ ਨੇ। ਮੈਂ ਕਹਿੰਦਾ ਵੀ ਸਾਰਾ ਇੱਕ ਪਿੰਡ, ਕਰਮਜੀਤ ਹਾਂ, ਕਰਮਜੀਤ ਭਰੋਚਾ ਜੀ ਤੇ ਸਾਡੇ ਜਿਹੜੇ ਪਿੰਡ ਦੇ ਸਾਰੇ ਜਵਾਲਾ ਸਿੰਘ ਪਿੰਡ ਸੋਹਣੇ ਤੋਂ ਜੀ, ਤੇ ਬਹੁਤ ਹੀ ਮੁੱਖ ਹਸਤੀਆਂ ਆਈਆਂ ਵੀ ਆ ਤੇ ਆ ਕੇ ਚਲੀ ਵੀ ਗਈਆਂ ਨੇ ਤੇ ਹੋਰ ਆ ਵੀ ਰਹੀਆਂ ਨੇ।
ਭਰੋਚਾ। ਜਵਾਲਾ ਸਿੰਘ ਸੋਹਣੇ ਤੋਂ।
ਤੇ ਇਹ ਸਰਬੱਤ ਦੇ ਭਲੇ ਵਾਸਤੇ ਕਰਾਇਆ ਜਾਂਦਾ ਹੈ ਹਰ ਸਾਲ ਤੇ ਐਵੇਂ ਹੀ ਕਰਾਉਂਦਾ ਰਹੇਗਾ। ਤੇ ਜੋ ਇਹ ਵਾਲਮੀਕੀ ਆਪਣਾ ਜੋ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਆ, ਮੈਂ ਕਹਿੰਦਾ ਵੀ ਸਾਰਿਆਂ ਨੂੰ ਐਵੇਂ ਹੀ ਪ੍ਰਾਪਤ ਹੁੰਦਾ ਰਹੇ। ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਭਗਵਾਨ ਵਾਲਮੀਕੀ ਜੀ ਦੇ ਮੰਦਿਰ ਪਿੰਡ ਲਚਕਾਨੀ, ਸਾਡੇ ਐਸਸੀ ਵਿੰਗ ਦੇ ਪੰਜਾਬ ਦੇ ਚੇਅਰਮੈਨ, ਜੋ ਕਿ ਪੰਜਾਬ ਦਾ ਵਿੱਚ ਪੂਰੀ ਕਮਾਂਡ ਇਹਨਾਂ ਕੋਲ ਹੀ ਹੈ, ਤੇ ਇਹਨਾਂ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਵਾਸਤੇ ਹਿਊਮਨ ਸਰਵਿਸ ਸੋਸਾਇਟੀ ਦੇ ਵੱਲੋਂ ਇੱਕ ਹਵਨ ਯੱਗ ਕਰਾਇਆ ਗਿਆ ਹੈ, ਤਾਂ ਜੋ ਗਲਤ ਅਨਸਰ, ਜਿਵੇਂ ਅੰਮ੍ਰਿਤਸਰ ਵਿੱਚ ਘਟਨਾ ਵਾਪਰੀ ਜਾਂ ਕੋਈ ਹੋਰ ਵੀ ਹੈ ਨਾ, ਗਲਤ ਹਰਕਤਾਂ ਕਰ ਰਹੇ ਨੇ, ਪਰ ਪਰਮਾਤਮਾ ਇਹਨਾਂ ਨੂੰ, ਭਗਵਾਨ ਵਾਲਮੀਕੀ ਜੀ ਇਹਨਾਂ ਨੂੰ ਸਤਬੁੱਧੀ ਦੇਣ, ਕਿਉਂਕਿ ਇਹ ਇਹਨਾਂ ਨੂੰ ਅਕਲ ਨਹੀਂ ਕਿਆ ਕੰਮ ਕਰਦੇ ਨੇ। ਅਸੀਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ। ਕਿਤੇ ਵੀ ਜੇ ਐਸਾ ਕੰਮ ਹੋਇਆ, ਸਾਡੀ ਟੀਮ ਕਿਸੇ ਨੂੰ, ਜਿਹੜਾ ਵੀ ਗਲਤ ਕੰਮ ਕਰੇਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਕੋਈ ਵੀ ਹੋਵੇ, ਕੋਈ ਵੀ ਬਰਾਦਰੀ ਹੋਵੇ, ਕੋਈ ਵੀ ਚੀਜ਼ ਹੋਵੇ, ਕਿਉਂਕਿ ਜੋ ਵਾਲਮੀਕੀ ਮਹਾਰਾਜ ਨੇ ਸਾਨੂੰ ਸਿੱਖਿਆ ਦਿੱਤੀ ਹੈ ਇੱਕ ਹੋਣ ਦੀ, ਅਸੀਂ ਉਹਨਾਂ ਦੇ ਰਸਤੇ ਤੇ ਚੱਲ ਕੇ ਤੇ ਉਹਨਾਂ ਦੇ ਪ੍ਰਤਾਪ ਨਾਲ ਹੀ ਚੱਲ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚੱਲਦੇ ਰਵਾਂਗੇ। ਤੇ ਅੱਜ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਪੰਜਾਬ ਦੇ ਵਿੱਚ ਹਿਊਮਨ ਸਰਵਿਸ ਸੋਸਾਇਟੀ ਪੰਜਾਬ ਦੇ ਵਿੱਚ ਜਨਰਲ ਸਕੱਤਰ ਵੱਲੋਂ ਅਜੇ ਕੁਮਾਰ ਵਾਲਮੀਕੀ ਜੀ ਨੂੰ ਪੂਰੇ ਪੰਜਾਬ 'ਚ ਐਸਸੀ ਵਿੰਗ 'ਚ ਜਨਰਲ ਸੈਕਟਰੀ ਲਗਾਇਆ ਜਾ ਰਿਹਾ ਹੈ ਤੇ ਸਾਡੇ ਪ੍ਰਿੰਸ ਲੰਗ ਜੀ ਨੂੰ ਪਟਿਆਲਾ 2 ਤੋਂ ਅਸੀਂ ਅੱਜ ਹਿਊਮਨ ਸਰਵਿਸ ਸੋਸਾਇਟੀ ਵਿੱਚ ਇਹਨਾਂ ਨੂੰ ਪ੍ਰਧਾਨ ਦੀ ਨਿਯੁਕਤੀ ਕਰਦੇ ਹਾਂ। ਤੇ ਅਸੀਂ ਇਕੱਠੇ ਹੋ ਕੇ ਕੋਈ ਵੀ ਗਲਤ ਘਟਨਾ ਹੁੰਦੀ ਹੈ ਜਾਂ ਕੁਝ ਵੀ ਗੱਲ ਹੁੰਦੀ ਹੈ, ਉਹਦੇ ਖਿਲਾਫ ਵਿਰੋਧ ਕਰਾਂਗੇ। ਪਰ ਜੇ ਜੋ ਪਰਮਾਤਮਾ ਇਹਨਾਂ ਨੂੰ, ਅਸੀਂ ਹਵਨ ਯੱਗ ਕਰਾਇਆ ਗਿਆ ਜੇ ਇਸੀ ਵਾਸਤੇ ਵੀ ਕਿ ਉਹਨਾਂ ਨੂੰ ਜੋ ਵੀ ਗਲਤ ਅਨਸਰ ਆ, ਉਹਨਾਂ ਨੂੰ ਸਦਬੁੱਧੀ ਮਿਲੇ। ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਸੰਵਿਧਾਨ।
ਵਾਲਮੀਕੀ ਸ਼ਕਤੀ ਅਮਰ ਹੈ! ਵਾਲਮੀਕੀ ਸ਼ਕਤੀ ਅਮਰ ਹੈ! ਵਾਲਮੀਕੀ ਸ਼ਕਤੀ।
प्रॉपर्टी बेचने और खरीदने के लिए संपर्क करें फेयर डील प्रॉपर्टीज।